ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਪਾਲਕ ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਸਕਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੌਲਾ, ਜ਼ਿਲ੍ਹਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ। ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਸਕਰੀਨ ਤੇ ਕੱਟੀ ਦੇਖੀ, ਇਹਦੀ ਕਿੰਨੀ ਕੁ ਉਮਰ ਹੈਗੀ?
ਇਹ ਇੱਕ ਸਾਲ ਦੀ ਹੈ ਬਾਈ ਪੂਰੇ ਦੀ।
ਇੱਕ ਸਾਲ ਦੀ ਉਮਰ ਹੈ ਇਹਦੀ।
ਹਾਂਜੀ।
ਤੇ ਚੰਗ ਆਪਣੀ ਖਰੀਦੀ ਹੈ ਨਾ
ਹਾਂ, ਆਪਾਂ ਖਰੀਦੀ ਆ ਬਈ, ਚੰਗੀ ਮਹਿੰ ਦੀ ਕੱਟੀ ਹੈ, ਆਪਣੇ ਪਿੰਡ 'ਚੋਂ ਹੀ ਖਰੀਦੀ ਆ ਆਪਾਂ।
ਦੋਸਤੋ? ਆਪ ਆਪਾਂ ਵੀਰ ਕਹਿੰਦਾ ਖਰੀਦੀ ਹੈ, ਚੰਗੀ ਮੱਝ ਦੀ ਕੱਟੀ ਹੈ ਤੇ ਬਿਲਕੁਲ ਵਾਜਬ ਰੇਟ ਹੋਊਗਾ।
ਹਾਂ,
ਜੇ ਕਿਸੇ ਮੇਰੇ ਵੀਰ ਨੇ ਪਾਲਣ ਵਾਲੇ ਨੇ ਲੈਣੀ ਆ, ਫੋਨ ਪਾਲਣ ਵਾਲਾ ਵੀਰ ਹੀ ਲਾਇਓ, ਦੂਜਾ ਵੀਰ ਕੋਈ ਫੋਨ ਨਾ ਲਾਇਓ।
ਤੇ ਚਾਰ ਹੀ ਥਣ ਨੇ,
ਚਾਰ ਹੀ ਥਣ ਨੇ ਦੋਸਤੋ, ਨਿਖੜਵੇਂ ਗੈਪ ਤੇ ਥਣ ਨੇ। ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ ਕੱਟੀ ਦੀ। ਉਮਰ ਇਹਦੀ ਕਿੰਨੀ ਕੁ ਹੈ ਵੀਰੇ?
ਇੱਕ ਸਾਲ ਦੀ ਹੈ ਜੀ।
ਇੱਕ ਸਾਲ ਦੀ ਦੋਸਤੋ ਇਹਦੀ ਉਮਰ ਹੈ ਕੱਟੀ ਦੀ। ਤੇ ਵੀਰੇ ਰੇਟ ਕੀ ਕੀਤਾ ਇਹਦਾ ਵਾਜਬ ਜਿਹਾ?
ਰੇਟ ਇਹਦਾ ਆਪਾਂ ਸਤਾਰਾਂ ਹਜ਼ਾਰ ਰੁਪਏ ਕਰਦੇ ਬਈ।
ਰੇਟ ਇਹਦਾ ਸਤਾਰਾਂ ਹਜ਼ਾਰ ਜੈਸ ਨੂੰ
ਹਾਂ, ਇਹੋ ਜਿਹੇ ਕੱਟੇ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਮੰਗੀ ਜਾਂਦੇ ਬਈ।
ਦੋਸਤੋ। ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ, ਸਤਾ
ਆਪਣਾ ਹੋਰਾਂ ਨੂੰ ਪੰਜ ਹਜ਼ਾਰ ਮੰਦਾ ਹੀ ਹੋਊਗਾ ਬਈ ਮਾਲ।
ਸਤਾਰਾਂ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈਗੀ, ਬਿਲਕੁਲ ਵਾਜਬ ਰੇਟ ਕੀਤਾ। ਇੱਦਾਂ ਦੀਆਂ ਕੱਟੀਆਂ ਦੀ ਆਪਾਂ YouTube 'ਤੇ ਮੁੱਲ ਦੇਖਦੇ ਹਾਂ ਤਾਂ ਪੱਚੀ ਸਤਾਈ ਹਜ਼ਾਰ ਹੁੰਦਾ, ਬਿਲਕੁਲ ਵਾਜਬ ਰੇਟ ਸਤਾਰਾਂ ਹਜ਼ਾਰ ਕੀਤਾ। ਪਿੱਠ ਪੁੜੇ ਦੀ ਬਣਤਰ ਵੀ ਚੰਗੀ ਹੈ, ਬਿਲਕੁਲ ਬੇਦਾਗ ਕੱਟੀ, ਬਰੀਕ ਚਮੜੀ ਦੀ। ਪੂਛ ਦੇਖ ਲਓ ਦੋਸਤੋ, ਬਿਲਕੁਲ ਪਤਲੀ। ਤੇ ਜਿਹੜੀ ਦੂਜੇ ਨੰਬਰ 'ਤੇ ਵੀਰੇ ਕੱਟੀ ਦੇਖੀ ਜਾਂਦੇ, ਉਹ ਤੇਰਾਂ ਮਹੀਨੇ ਦੀ ਹੈ ਦੋਸਤੋ, ਜੱਤ ਵਾਲੀ ਕੱਟੀ ਹੈ, ਜਾਤ ਬਰੀਡ ਦੀ ਵੀ ਕੱਟੀ ਦੀ ਬਹੁਤ ਚੰਗੀ ਹੈ।
ਉਹ ਬਈ ਤੇਰਾਂ ਮਹੀਨਿਆਂ ਦੀ ਕੱਟੀ ਆ।
ਥਣ
ਇਹ ਬਹੁਤ ਚੰਗੀ ਬਾਂ ਦੀ ਕੱਟੀ ਆ, ਇਹ ਆਪਾਂ ਸਪਾਲਾਂ ਤੋਂ ਲੈਂਦੇ ਬਈ।
ਇਹ ਸਪਾਲਾਂ ਤੋਂ ਲਿਆਂਦੀ ਹੈ ਵੀਰ ਕਹਿੰਦਾ। ਥਣ ਇਹਦੇ ਵੀ ਦੋਸਤੋ ਚਾਰ ਹੀ ਨੇ, ਉਹਦੇ ਥਣ ਥੋੜ੍ਹੇ ਜਿਹੇ ਜ਼ਿਆਦਾ ਚੰਗੇ ਨੇ। ਆਹ ਦੇਖ ਲਓ ਨੇੜੇ ਤੇ ਪਹਿਲੇ ਨੰਬਰ ਵਾਲੀ ਦੇ। ਤੇ ਜਿਹੜੀ ਵੀਰੇ ਮੰਨ ਲਾ ਵੀ ਇਹਦੀ ਉਮਰ ਹੈਗੀ ਹੈ, ਇਹ ਤੇਰਾਂ ਮਹੀਨਿਆਂ ਦੀ ਹੈ।
ਇਹ ਤੇਰਾਂ ਮਹੀਨਿਆਂ ਦੀ ਆ। ਹਾਂ, ਫੇਸ ਫੂਸ ਦੇਖ ਬਈ ਇਹਦਾ,
ਤੇ ਡਿਮਾਂਡ ਹੈ ਕੀ ਕੀ? ਫੇਸ ਕੁਆਲਿਟੀ ਦੋਸਤੋ ਬਹੁਤ ਚੰਗੀ ਹੈ, ਬਿਲਕੁਲ ਨਿੱਕਾ ਜਿਹਾ ਫੇਸ, ਸਿੰਗ ਹੁਣ ਤੋਂ ਹੀ ਗੋਲ ਕਰਨ ਲੱਗ ਗਈ। ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। ਤੋਰਾ ਤਾਰਾ ਵੀ ਕੱਟੀ ਦਾ ਚੰਗਾ ਹੈਗਾ, ਬਿਲਕੁਲ ਕੱਦ ਕਾਠ ਵਾਲੀ ਕੱਟੀ ਹੈ।
ਫੇਸ ਦੇਖ,
ਅਗਲੇ ਸਾਲ ਨੂੰ ਏ ਆਈ ਦੇ ਬਿਲਕੁਲ ਕਾਬਲ ਹੋ ਜਾਣਾ ਹੈਗਾ ਕੱਟੀ ਨੇ। ਤੋਰੇ ਤਾਰੇ ਦੀ ਬਿਲਕੁਲ ਸਾਫ਼। ਵੱਡੀ ਗੱਲ ਹੋਰ ਆ, ਸੀਲ ਸੰਤ, ਠੰਡੇ ਸੁਭਾਅ ਵਾਲੀ ਹੈ, ਕੋਈ ਤੈਕੜ ਨਹੀਂ ਹੈਗੀ, ਜਿੱਦਾਂ ਮਰਜ਼ੀ ਖੜਾਈ ਰੱਖੋ ਕੱਟੀ ਨੂੰ।
ਪੂਰੀ ਠੰਡੀ ਆ ਬਈ। ਫੇਸ ਫੂਸ ਦੇਖ ਕੱਟੀ ਦਾ। ਹਾਂ,
ਤੇ ਵੀਰੇ ਇਹਦੀ ਕੀ ਡਿਮਾਂਡ ਕੀਤੀ ਹੈਗੀ?
ਇਹਦੀ ਬੱਤੀ ਹਜ਼ਾਰ ਕਰਦੇ ਬਈ।
ਇਹਦੀ ਬੱਤੀ ਹਜ਼ਾਰ ਕੀਤੀ ਹੈ।
ਹਾਂ, ਆਇਓ
ਇੱਕ ਵਾਰੀ ਗੋਡਾ ਦਬਾ ਦੇ ਇੱਧਰ ਨੂੰ ਦੋਸਤੋ। ਇਹਦਾ ਵੀਰ ਕਹਿੰਦਾ ਬੱਤੀ ਹਜ਼ਾਰ ਮੰਗਿਆ, ਪਹਿਲੇ ਨੰਬਰ ਵਾਲੀ ਦਾ ਮੰਗਿਆ ਗਾ ਸਤਾਰਾਂ ਹਜ਼ਾਰ। ਬਾਕੀ ਡਿਫਰੈਂਸ ਕੋਈ ਜ਼ਿਆਦਾ ਨਹੀਂ ਵੱਡਾ ਕੱਦ 'ਚ, ਜਾਤ ਬਰੀਡ ਦਾ ਹੀ ਵੱਟਾ ਹੈਗਾ। ਪਹਿਲੇ ਨੰਬਰ ਵਾਲੀ ਕੱਟੀ ਦਾ ਬਿਲਕੁਲ ਵਾਜਬ ਜਿਹਾ ਰੇਟ ਕੀਤਾ ਵੀਰ ਨੇ ਸਤਾਰਾਂ ਹਜ਼ਾਰ। ਦੂਜੇ ਨੰਬਰ ਵਾਲੀ ਦਾ
ਜੋੜਾ ਲੈਣਾ, ਜੋੜਾ ਮਾਨਤਾਨ ਕਰ ਦਾਂਗੇ ਵਧੀਆ ਬਈ।
ਜੋੜਾ ਜੇ ਕੋਈ ਵੀਰ ਲੈਂਦਾ ਹੈਗਾ ਤਾਂ ਜ਼ਿਆਦਾ ਮਾਣ ਤਾਣ ਹੋ ਜਾਊਗਾ।
ਹਾਂ ਹਾਂ,
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਪੱਪੂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਵੀਰੇ ਮੋਬਾਈਲ ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ,
ਤੇ ਜੋੜਾ ਬਣਦਾ ਆਪਣਾ ਬੱਤੀ ਤੇ ਸੰਤਾਲੀ ਹੋ ਗਿਆ ਨਾ, ਸੰ ਪੰਤਾਲੀ ਦੀਆਂ ਹੋ ਜਾਣਗੀਆਂ।
ਬੱਤੀ ਤੇ ਸਤਾਰਾਂ। ਹਾਂ ਹਾਂ, ਹੋ ਜਾਣਗੇ ਬਾਈ।
ਦੋਸਤੋ, ਪੰਤਾਲੀ ਹਜ਼ਾਰ ਦਾ ਵੀਰ ਕਹਿੰਦੇ ਜੋੜਾ ਦੇ ਦਿਆਂਗੇ।
ਹੋਰ ਵੀ ਮਾਨਤਾਨ ਕਰ ਦਾਂਗੇ ਆਪਣੇ ਨਾਲ।
ਜੇ ਕਿਸੇ ਮੇਰੇ ਵੀਰ ਨੇ ਲੈਣਾ, ਪਾਲਣ ਵਾਲੇ ਨੇ, ਤਾਂ ਵੀਰ ਪੱਪੂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਪੱਪੂ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।